ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Vocal Jaagmeet ਤੇ ਅਸੀਂ ਤੁਹਾਨੂੰ ਹਮੇਸ਼ਾ ਐਸੇ ਵਿਅਕਤੀਆਂ ਦੀ ਕਹਾਣੀ ਸੁਣਾਉਂਦੇ ਹਾਂ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਸੰਘਰਸ਼ ਕੀਤਾ, ਵੱਡੀਆਂ ਵੱਡੀਆਂ ਔਕੜਾਈਆਂ ਤੇ ਪਰ ਡੋਲੇ ਨਹੀਂ। ਅਜਿਹਾ ਹੀ ਅੱਜ ਹੋਰ ਵਿਅਕਤੀ ਨੂੰ ਅਸੀਂ ਤੁਹਾਡੇ ਰੂਬਰੂ ਕਰਾਉਣ ਜਾ ਰਹੇ ਹਾਂ ਜਿਹਦੇ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਨੂੰ ਇਹਨਾਂ ਨੇ ਹਰਾਇਆ ਤੇ ਇਹਨਾਂ ਨੇ ਜ਼ਿੰਦਗੀ ਆਪਦੀ ਇੱਕ ਵਾਰ ਫਿਰ ਤੋਂ ਸਟਾਰਟ ਕੀਤੀ ਹੈ। ਬਹੁਤ ਬਹੁਤ ਸਵਾਗਤ ਹੈ ਜਸਕਰਨ ਸਿੰਘ ਗੱਗੀ ਜੀ।
ਬਹੁਤ ਬਹੁਤ ਸਵਾਗਤ ਜੀ ਤੁਹਾਡੀ ਟੀਮ ਦਾ ਤੇ ਤੁਹਾਡਾ ਕੈਮਰਾਮੈਨ ਦਾ ਜੀ।
ਧੰਨਵਾਦ ਜੀ। ਗੱਗੀ ਭਾਈ, ਪਹਿਲਾਂ ਤਾਂ ਇਹ ਦੱਸੋ ਵੀ ਤੁਹਾਡਾ, ਅਸੀਂ ਵੈਸੇ ਤਾਂ ਇਹਨਾਂ ਦੇ ਕੰਮ ਤੇ ਹੀ, ਦੁਕਾਨ ਤੇ ਹੀ ਖੜੇ ਹਾਂ, ਇਹਨਾਂ ਦਾ ਕਟਿੰਗ ਦਾ ਕੰਮ ਹੈ, ਇਹ ਲੋਕਾਂ ਨੂੰ ਬਹੁਤ ਸਵਾਰਦੇ ਸਜਾਉਂਦੇ ਆ। ਤੇ ਗੱਗੀ ਭਾਈ, ਕਦੋਂ ਤੋਂ ਕੰਮ ਸ਼ੁਰੂ ਕੀਤਾ ਤੇ ਕਿਵੇਂ ਦਾ ਸੀ ਕੰਮ ਤੁਹਾਡਾ?
ਬਾਈ ਮੇਰਾ ਕੰਮ ਟੌਪ ਦਾ ਸੀਗਾ, ਬਹੁਤ ਵੱਡੇ ਵੱਡੇ ਬੰਦੇ ਮੇਰੇ ਕੋਲ ਕੰਮ ਕਰਾਉਂਦੇ ਸੀ।
ਹੂੰ
ਜੱਜ ਵਰਗਿਆਂ ਜੱਜਾਂ ਦਾ ਕੰਮ ਵੀ ਮੈਂ ਕੀਤਾ, ਜਿੰਨੇ ਪੁਲਿਸ ਮੁਲਾਜ਼ਮ ਆਪਣੇ ਸੀ, ਵੱਡੇ ਤੋਂ ਵੱਡਾ DSP ਵਗੈਰਾ, ਸਾਰਿਆਂ ਦੇ ਕੰਮ ਮੈਂ ਕੀਤੇ ਸੀ, ਕਰਦਾ ਹੁੰਦਾ ਸੀਗਾ।
ਹੂੰ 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 ਹੂੰ
ਪਰ 2019 ਦੇ ਵਿੱਚ ਜਦੋਂ ਲੋਕਡਾਊਨ ਆਇਆ ਲੱਗਿਆ ਤਾਂ ਅਸੀਂ ਪਿੰਡ ਵਿੱਚ ਹੀ ਤਾਸ਼ ਖੇਡੀ ਜਾਂਦੇ ਸੀਗੇ।
ਹੂੰ ਹੂੰ
ਮੇਰੇ ਗਲ ਵਿੱਚ ਪ੍ਰੋਬਲਮ ਆ ਗਈ, ਗਲ ਦੇ ਵਿੱਚ ਗੰਢ ਹੀ ਬਣ ਗਈ।
ਹੂੰ
ਗੰਢ ਬਣਨ ਦੇ ਕਾਰਨ ਅਸੀਂ ਜਦੋਂ ਚੈੱਕਅਪ ਕਰਾਇਆ ਤਾਂ ਮੈਨੂੰ ਥੋੜ੍ਹੀ ਕੈਂਸਰ ਦੀ ਪ੍ਰੋਬਲਮ ਆ ਗਈ।
ਹੂੰ
ਇਸ ਕਰਕੇ ਸਾਨੂੰ ਫਰੀਦਕੋਟ ਤੋਂ ਅਸੀਂ ਚੈੱਕਅਪ ਕਰਾਇਆ, ਫਰੀਦਕੋਟ ਵਾਲਿਆਂ ਨੇ ਸਾਨੂੰ ਮੈਡੀਸਿਟੀ ਲੁਧਿਆਣੇ ਭੇਜਤਾ, ਮੈਡੀਸਿਟੀ ਹਸਪਤਾਲ ਦੇ ਵਿੱਚ।
ਹੂੰ ਹੂੰ
ਉੱਥੇ ਡਾਕਟਰ ਨੇ ਸਾਡਾ 8 ਲੱਖ ਰੁਪਇਆ ਖਰਚਾ ਆ ਗਿਆ ਵੀ ਜਾਣੀ ਟ੍ਰੀਟਮੈਂਟ ਹੋ ਗਿਆ ਸਾਡਾ।
ਖਰਚਾ ਦੱਸਿਆ। ਹੂੰ
ਟ੍ਰੀਟਮੈਂਟ ਹੋਣ ਦੇ ਕਾਰਨ ਉਦੋਂ ਬਾਅਦ ਦੇ ਵਿੱਚ ਕੰਮ ਬਹੁਤ ਘੱਟ ਗਿਆ ਜੀ, ਬਹੁਤ ਦੁੱਖ।
ਇੱਕ ਮਿੰਟ, ਇੱਕ ਤੁਸੀਂ ਪੂਰੀ ਗੱਲ ਆਪਾਂ ਹਜੇ ਖੁੱਲ੍ਹ ਕੇ ਪੂਰੀ ਡਿਟੇਲ ਨਾਲ ਗੱਲ ਜਾਣਕਾਰੀ ਆਪਾਂ ਲਵਾਂਗੇ ਤੁਹਾਡੇ ਤੋਂ। ਮਤਲਬ ਜਦੋਂ ਤੁਹਾਨੂੰ ਅਚਾਨਕ ਤੁਹਾਡੇ ਲੋਕਡਾਊਨ 'ਚ ਤੁਹਾਡੇ ਘਰੇ ਬੈਠਿਆਂ ਨੂੰ ਅਚਾਨਕ ਤੁਹਾਡੇ ਗਲ 'ਚ ਦਰਦ ਹੁੰਦਾ ਤਾਂ ਤੁਸੀਂ ਦਿਖਾਉਣ ਜਾਂਦੇ ਹੋ ਡਾਕਟਰ ਨੂੰ, ਤੇ ਡਾਕਟਰ ਕੀ ਕਹਿੰਦਾ ਵੀ ਬਈ ਇਹ ਕੈਂਸਰ ਹੈ?
ਹਾਂਜੀ, ਨਹੀਂ ਉਹਨਾਂ ਨੇ ਰਿਪੋਰਟਾਂ ਕਰਾਈਆਂ ਜੀ ਪਹਿਲਾਂ।
ਅੱਛਾ, ਟੈਸਟ ਕਰਾਉਂਦੇ ਆ।
ਹਾਂ, ਟੈਸਟ ਕਰਾ ਕੇ ਉਦੋਂ ਬਾਅਦ 'ਚ ਉਹਨਾਂ ਨੇ ਸਾਨੂੰ ਕਹਿੰਦੇ ਵੀ ਇਹ ਤਾਂ ਗਲ ਦੇ ਵਿੱਚ ਗੰਢ ਫੈਲ ਜੂਗੀ, ਤੁਹਾਨੂੰ ਜਲਦੀ ਤੋਂ ਜਲਦੀ ਹੀ ਇਹਦਾ ਆਪਰੇਸ਼ਨ ਕਰਾਉਣਾ ਪਊਗਾ।
ਹੂੰ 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 ਤੇ ਜਦੋਂ ਤੁਸੀਂ ਫਿਰ ਮੈਡੀਸਿਟੀ ਗਏ, ਪ੍ਰਾਈਵੇਟ ਹਸਪਤਾਲ 'ਚ ਗਏ, ਤਾਂ ਡਾਕਟਰਾਂ ਨੇ ਕੀ ਕਿਹਾ ਵੀ 8 ਲੱਖ ਰੁਪਇਆ ਖਰਚਾ ਆਊਗਾ?
ਉੱਥੇ ਮੈਡੀਸਿਟੀ ਦੇ ਵਿੱਚ ਵੀ ਸਾਡੇ ਪਹਿਲਾਂ ਟੈਸਟ ਕੀਤੇ ਜੀ ਉਹਨਾਂ ਨੇ, 2-3 ਦਿਨ ਟੈਸਟ ਕਰਾਉਂਦੇ ਰਹੇ ਜੀ, ਅਸੀਂ ਉੱਥੇ ਰਹੇ।
ਹੂੰ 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 ਹੂੰ
ਉਦੋਂ ਬਾਅਦ 'ਚ ਕਹਿੰਦੇ ਵੀ ਤੁਹਾਨੂੰ ਆਪਰੇਟ ਕਰਾਉਣਾ ਪਊਗਾ, ਆਪਰੇਸ਼ਨ।
ਹੂੰ ਵੀ ਇਹ ਸਾਰਾ ਮੂੰਹ ਦਾ ਹਿੱਸਾ ਕਿੱਥੇ, ਗਲੇ 'ਚ ਸੀ ਗੰਢ?
ਹਾਂਜੀ, ਹਾਂ, ਸਾਰਾ ਇਹ ਮੇਰੇ ਸਾਈਡ 'ਤੇ ਸੀਗੀ ਜੀ ਗੱਲ ਦੇ।
ਅੱਛਾ, ਫਿਰ ਉਹਦੇ ਕਰਕੇ ਤੁਹਾਨੂੰ ਸਾਰਾ ਗਲ ਉਹ ਕਢਵਾਉਣਾ ਪਿਆ।
ਹਾਂਜੀ, ਉਹ ਤੋਂ
ਤੇ ਤੁਸੀਂ ਕੋਈ ਜਿਵੇਂ ਕਹਿੰਦੇ ਆ ਵੀ ਗਲ ਦਾ ਕੈਂਸਰ ਹੋ ਜਾਂਦਾ ਜਿਹੜਾ ਤੰਬਾਕੂ ਵਗੈਰਾ ਖਾਂਦਾ ਜਾਂ ਉਹ, ਤੁਸੀਂ ਖਾਂਦੇ ਸੀਗੇ?
ਨਹੀਂ ਜੀ, ਕੋਈ ਨਹੀਂ ਤੰਬਾਕੂ ਵਗੈਰਾ, ਬਸ ਦਾਰੂ ਦੂਰੂ ਤਾਂ ਪੀ ਲੈਂਦੇ ਸੀਗੇ ਕਦੇ ਕਦਾਈ, ਪੈਗ ਪੁੱਗ ਲਾ ਲੈਂਦੇ, ਹੋਰ ਨਹੀਂ ਕੋਈ।
ਅੱਛਾ। ਹੂੰ। ਹੋਰ ਕੋਈ ਨਸ਼ਾ ਨਹੀਂ ਕਰਦੇ। ਗੱਗੀ ਗੱਗੀ ਬਈ ਜੀ, ਤੁਸੀਂ ਆਪਾਂ ਬਿਮਾਰੀ ਬਿਮਾਰੀ ਦੀ ਗੱਲ ਕੀਤੀ, ਬਿਮਾਰੀ ਤੋਂ ਪਹਿਲਾਂ ਜ਼ਿੰਦਗੀ ਤੁਹਾਡੀ ਬਹੁਤ ਵਧੀਆ, ਕੰਮ ਕਰਦੇ ਸੀ ਤਾਂ ਜ਼ਿੰਦਗੀ ਬਹੁਤ ਸੋਹਣੀ ਚੱਲਦੀ ਸੀ, ਘਰ ਦਾ ਗੁਜ਼ਾਰਾ ਵੀ ਬਹੁਤ ਸੋਹਣਾ ਚੱਲਦਾ।
ਨਸ਼ਾ ਨਹੀਂ ਸੀ ਕੋਈ ਵੀ ਕਰਦਾ।
ਜਿਹਦੇ ਬੰਦੇ ਦਾ ਘਰ ਦਾ ਗੁਜ਼ਾਰਾ ਵਧੀਆ ਚੱਲਦਾ ਹੁੰਦਾ, ਉਹਦੇ ਫਿਰ ਰਿਸ਼ਤੇਦਾਰ ਵੀ ਬੜੀ ਨੇੜਤਾ ਦਿਖਾਉਂਦੇ ਆ, ਹਨਾ?
ਹਾਂਜੀ ਹਾਂਜੀ, ਪਹਿਲਾਂ ਬਹੁਤ ਰਿਸ਼ਤੇਦਾਰ ਬਹੁਤ ਜ਼ਿਆਦਾ ਆਉਂਦੇ ਜਾਂਦੇ ਸੀ, ਬਹੁਤ ਜ਼ਿੰਦਗੀ ਵਧੀਆ ਕੰਮਕਾਰ ਸੀ, ਬਹੁਤ ਸੋਹਣੀ ਜ਼ਿੰਦਗੀ ਸੀ।
ਹੂੰ।
ਕੋਈ ਕਦੇ ਮਾੜਾ ਕੱਪੜਾ ਨਹੀਂ ਪਾਇਆ, ਕਦੇ ਮਾੜਾ ਲੀੜਾ ਕੱਪੜਾ, ਵਧੀਆ ਬ੍ਰੈਂਡ ਪਾਉਂਦੇ ਹੁੰਦੇ ਸੀ।
ਹੂੰ। ਹੂੰ।
ਹੁਣ ਬਸ ਥੋੜ੍ਹੀਆਂ ਮੁਸ਼ਕਲਾਂ ਆ ਗਈਆਂ ਸੀਗੀਆਂ ਜੀ ਉਹਦੇ ਕਰਕੇ।
ਚਲੋ ਆਪਾਂ ਉਹ ਗੱਲ ਕਰਦੇ ਹਾਂ ਫਿਰ, ਜਦੋਂ ਪਤਾ ਲੱਗਦਾ ਵੀ ਤੁਹਾਨੂੰ ਇਹ ਬਿਮਾਰੀ ਹੈ, ਕੈਂਸਰ ਹੈ, ਇਹਨੂੰ ਤਾਂ ਨਾ ਸੁਣਨ ਨਾ ਵੀ ਆਪਣੇ ਪਰਿਵਾਰਾਂ 'ਚ ਤਾਂ ਲੈਂਦੇ ਨਹੀਂ, ਹਨਾ, ਵੀ ਉਹ ਕਹਿੰਦੇ ਆ ਦੂਜੀ ਬਿਮਾਰੀ ਹੋ ਗਈ, ਤੇ ਫਿਰ ਕਿਵੇਂ ਦਾ ਪਰਿਵਾਰ ਦਾ ਮਾਹੌਲ ਸੀ ਤੇ ਆਪਦਾ ਦਿਲ ਦਾ ਮਾਹੌਲ ਕਿਵੇਂ ਸੀ ਬਈ?
ਹਾਂ ਹਾਂਜੀ ਹਾਂਜੀ ਹਾਂਜੀ। ਹੂੰ। ਆਪ ਦਾ ਵੀ ਦਿਲ ਡਰ ਗਿਆ ਸੀ ਕੇਰਾਂ ਜੀ, ਪਰਿਵਾਰ ਦਾ ਵੀ ਡਰਿਆ ਵਾ ਸੀਗਾ ਜੀ।
ਹੂੰ।
ਰਿਸ਼ਤੇਦਾਰ ਜੋ ਚੰਗੇ ਸੀਗੇ ਕੇਰਾਂ ਤਾਂ ਲੈ ਕੇ ਗਏ ਭੱਜ ਕੇ, ਪੈਸਾ ਟਕਾ ਵੀ ਲਾਇਆ, ਰਿਸ਼ਤੇਦਾਰਾਂ ਨੇ ਵੀ ਲਾਇਆ, ਆਪ ਵੀ ਲਾਇਆ ਜੀ।
ਹੂੰ। ਹੂੰ। ਹੂੰ।
ਤਾਂ ਕਰਕੇ ਆਪਰੇਟ ਹੋ ਗਿਆ ਜੀ ਇਹਦਾ, ਅਤੇ ਉਹਦੇ ਕਾਰਨ ਸਾਡਾ ਆਪਰੇਟ ਹੋ ਗਿਆ।
ਹੂੰ।
ਉਹ ਤੋਂ ਬਾਅਦ 'ਚ ਕੰਮ ਡਾਊਨ ਪੈਣ ਲੱਗ ਗਿਆ ਜੀ ਥੋੜ੍ਹਾ ਥੋੜ੍ਹਾ।
ਹਾਂ, ਫਿਰ ਰੈਸਟ ਕਰਨੀ ਪਈ ਹੋਣੀ, ਫਿਰ ਤਾਂ ਕੰਮ ਡਾਊਨ ਹੋਣਾ ਹੀ ਹੈ ਜਦੋਂ ਅੱਗੇ ਆਏ ਨਹੀਂ।
ਅਤੇ ਹਾਂਜੀ ਹਾਂ ਹਾਂਜੀ ਹਾਂਜੀ।
ਫਿਰ ਜਦੋਂ ਇਹ ਕਹਿੰਦੇ ਆ ਕਿ ਇਹ ਵੀ ਹੁੰਦਾ ਨਾ ਵੀ ਰਿਸ਼ਤੇਦਾਰ ਵੀ ਚਾਰ ਕੁ ਦਿਨ ਹੀ ਆਪਣਾ ਕਰਦੇ ਆ, ਉਹਨਾਂ ਦੀ ਵੀ ਜਿੰਨੀ ਕੁ ਗੁੰਜਾਇਸ਼ ਹੁੰਦੀ ਆ ਅਗਲਾ ਕਰ ਦਿੰਦਾ।
ਰਿਸ਼ਤੇਦਾਰ ਵੀ ਜਿੰਨੀ ਕੁ ਅੱਜ ਕੱਲ੍ਹ ਘਰਾਂ ਦੇ ਵਿੱਚ ਗੁੰਜਾਇਸ਼ ਆ ਜੀ, ਉਨੀ ਕੁ ਕਰ ਦਿੰਦੇ ਆ।
ਹਰ ਇੱਕ ਕੋਲੇ ਹਾਂ। ਹੂੰ।
ਪਤਾ ਹੀ ਹੁੰਦਾ ਆਪਾਂ ਨੂੰ ਵੀ ਘਰਾਂ ਦੇ ਵਿੱਚ ਜੋ ਗੁੰਜਾਇਸ਼ ਚੱਲਦੀ ਹੈ ਅਗਲੇ ਦੀ, ਉਨੀ ਕੁ ਤਾਂ ਕਰਦਾ ਹੀ ਹੈ ਜੀ।
ਹੂੰ।
ਅਤੇ ਉਹ ਤੋਂ ਬਾਅਦ 'ਚ ਵੀ ਫਿਰ ਅਗਲਿਆਂ ਦੇ ਘਰਦਿਆਂ ਦੇ ਖਰਚੇ ਖੁਰਚੇ ਅਗਲਿਆਂ ਦੇ ਵੀ ਹੁੰਦੇ ਆ ਜੀ।
ਹੂੰ।
ਅਗਲਾ ਸਾਰੀ ਉਮਰ ਤਾਂ ਦਿੰਦਾ ਹੀ ਨਹੀਂ ਗਾ, ਤੁਹਾਨੂੰ ਪਤਾ ਕੇਰਾਂ ਕਰਦਾ ਹੁੰਦਾ ਗਾ।
ਹੂੰ। ਤੇ ਫਿਰ ਤਾਂ ਰਿਸ਼ਤੇਦਾਰ ਵੀ ਪਾਸਾ ਵੱਟਣ ਲੱਗ ਗਏ ਹੋਣੇ ਹੌਲੀ ਹੌਲੀ ਜਦੋਂ ਬੰਦਾ।
ਹੌਲੀ ਹੌਲੀ ਪੈ ਹੀ ਜਾਂਦਾ ਫਰਕ ਜੀ ਰਿਸ਼ਤੇਦਾਰਾਂ ਦਾ, ਹੌਲੀ ਹੌਲੀ ਆਪਦਾ ਕੰਮਾਂ ਕਾਰਾਂ ਦਾ ਜਾਂ ਹੋਰ ਬਣ ਜਾਂਦਾ ਜੀ, ਪਾਸਾ ਵੱਟਣ ਵਾਲੀ ਗੱਲ ਹੀ ਹੋ ਜਾਂਦੀ ਹੈ ਜੀ।
ਹੂੰ। ਫਿਰ ਹੁਣ ਕਦੇ ਪੈਸੇ ਨਾ ਮੰਗ ਲਏ, ਰਿਸ਼ਤੇਦਾਰਾਂ ਨੂੰ ਐ ਹੁੰਦਾ ਵੀ ਜੇ ਫੋਨ ਆ ਗਿਆ ਪਤਾ ਨਹੀਂ ਹੁਣ ਕੀ ਮੰਗਦਾ ਹੋਊਗਾ, ਹੌਲੀ ਹੌਲੀ ਹਨਾ।
ਰਿਸ਼ਤੇਦਾਰਾਂ ਦਾ ਮੇਰੇ ਯਾਰ ਦੋਸਤ ਕੰਮ ਇੰਨਾ ਜ਼ਿਆਦਾ ਸੀਗਾ ਜੀ, ਗੱਲਾਂ ਹੀ ਛੱਡ ਦਿਓ, ਬਹੁਤ ਜ਼ਿਆਦਾ ਕੰਮ ਸੀ।
ਯਾਰ ਮਿੱਤਰ ਰਿਸ਼ਤੇਦਾਰ ਪਿੰਡ 'ਚ ਨੇ। ਹਾਂ। ਹੂੰ।
ਯਾਰ ਮਿੱਤਰ ਹੀ ਪਾਸਾ ਵੱਟ ਕੇ, ਚੰਗੇ ਚੰਗੇ ਘਰਾਂ ਦੇ ਮੁੰਡੇ ਮੇਰੇ ਕੋਲ ਕੰਮ ਕਰਾਉਣ ਆਉਂਦੇ ਸੀਗੇ ਜੀ।
ਹੂੰ।
ਉਹ ਜਾਂਦੀ ਹੌਲੀ ਹੌਲੀ ਕੰਮ ਵੀ ਘੱਟ ਗਿਆ, ਕੰਮ ਬਹੁਤ ਟੌਪ 'ਤੇ ਸੀਗਾ ਜੀ।
ਹੂੰ। ਜਿਹੜੇ ਇੱਥੇ ਬੈਠੇ ਰਹਿੰਦੇ ਸੀ, ਘੰਟੇ ਘੰਟੇ ਬਿਤਾਉਂਦੇ ਸੀ, ਉਹਨਾਂ ਦਾ ਉਹ ਫਿਰ ਫੋਨ ਵੀ ਚੱਕਣੋਂ ਹਟ ਗਏ।
ਫੋਨ ਵੀ ਚੱਕਣੋਂ ਹਟ ਗਏ, ਆਉਣੋਂ ਵੀ ਹਟ ਗਏ, ਬਹੁਤ ਜ਼ਿਆਦਾ ਫਰਕ ਪੈ ਗਿਆ ਜੀ ਕੰਮ ਕਾਰ ਦਾ।
ਹੂੰ। ਤੇ ਫਿਰ ਦਿਲ ਦੁਖਿਆ ਨਹੀਂ ਵੀ ਯਾਰ ਵੀ ਮੈਂ ਕਿੰਨਾ ਕਿਸੇ ਦਾ ਕੀਤਾ?
ਦਿਲ ਬਹੁਤ ਦੁਖਿਆ ਜੀ, ਜਿਹੜੇ ਹਿਸਾਬ ਨਾਲ ਕੰਮ ਕਾਰ ਸੀ ਜੀ ਅਤੇ ਆਪਦੀ ਫੇਸ ਬਿਊਟੀ ਸੀ, ਫੇਸ ਬਹੁਤ ਸੋਹਣਾ ਸੀ, ਮੇਰੀ ਸ਼ਕਲ ਬਹੁਤ ਸੋਹਣੀ ਸੀ।
ਹੂੰ। ਹੂੰ। ਹੂੰ।
ਮੈਨੂੰ ਤੋਂ ਰਿਸ਼ਤੇਦਾਰ ਪਹਿਲਾਂ ਮੈਂ ਜਾਂਦਾ ਹੁੰਦਾ ਸੀਗਾ, ਮੈਨੂੰ ਕੋਈ ਕਹਿੰਦਾ ਹੀ ਨਹੀਂ ਸੀ ਇਹ ਕੰਮ ਕਰਦਾ ਹੋਊਗਾ ਕਟਿੰਗ ਦਾ, ਕੋਈ ਮੁਲਾਜ਼ਮ ਹੀ ਸਮਝਦੇ ਸੀਗੇ ਜੀ।
ਹੂੰ।
ਮੈਂ ਆਪ, ਮੇਰੇ ਦਾੜ੍ਹੀ ਦੂੜੀ ਬਹੁਤ ਸੋਹਣੀ ਸੀ, ਦਾੜ੍ਹੀ ਮੁੱਛ ਬਹੁਤ ਸੋਹਣੀ ਸੀ, ਆਪ ਬਹੁਤ ਸੋਹਣਾ ਸੀਗਾ ਜੀ ਮੈਂ।
ਹੂੰ ਹੂੰ। ਤੇ ਫਿਰ ਉਹ ਮਨ ਦੁਖੀ ਹੁੰਦਾ, ਤੇ ਫਿਰ ਇੱਕ ਐਡੀ ਵੱਡੀ ਸਮੱਸਿਆ ਆ ਜਾਣੀ, ਫਿਰ ਬੱਚਿਆਂ ਦਾ ਕੀ ਹਾਲ ਸੀ ਤੇ ਘਰ ਵਾਲੀ ਦਾ ਸਾਰਿਆਂ ਤੋਂ ਵੱਧ ਤਾਂ ਉਹਨਾਂ ਨੂੰ ਜ਼ਿਆਦਾ ਹੁੰਦਾ, ਮਾਂ ਪਿਓ ਨੂੰ ਹੁੰਦਾ, ਫਿਰ ਉਹਨਾਂ ਦਾ ਕਿਵੇਂ ਦਾ ਉਹਨਾਂ ਦਾ ਕੀ ਰਿਐਕਸ਼ਨ ਸੀ ਤੇ ਉਹਨਾਂ ਨੇ ਕਿਵੇਂ ਸੰਭਾਲਿਆ, ਕਿਵੇਂ ਸਮਝਾਇਆ ਤੇ ਕਿਵੇਂ ਆਪਣੇ ਆਪ ਨੂੰ ਉਹਨਾਂ ਨੇ ਕੀਤਾ?
ਹਾਂਜੀ, ਬਹੁਤ ਜ਼ਿਆਦਾ ਜਾਂਦੀ ਉਹਨਾਂ ਦਾ ਬੁਰਾ ਹਾਲ ਹੋ ਗਿਆ ਸੀ ਜਦੋਂ ਕਿ ਨਾ ਇਹ ਗੱਲ ਅਸੀਂ ਉੱਥੇ ਰਹੇ ਮਹੀਨਾ, ਸਾਨੂੰ ਘਰ ਦੇ ਜਮਾਂ ਬਿਲਕੁਲ ਲਿੱਸੇ ਹੋ ਗਏ ਸੀਗੇ ਜੀ, ਪਹਿਲਾਂ ਵਰਗੀ ਸਿਹਤ ਸੂਹਤ ਨਹੀਂ।
ਹੂੰ
ਜਦੋਂ ਮੈਂ ਆਇਆ ਦੇਖਿਆ, ਬੱਚਿਆਂ ਨੂੰ ਦੇਖਿਆ, ਬੱਚੇ ਸਾਰੇ ਘਬਰਾਏ ਹੋਏ ਸੀਗੇ ਜੀ। ਮੈਨੂੰ ਜਦੋਂ ਉਹਨਾਂ ਨੇ ਦੇਖਿਆ, ਮੇਰੇ ਫੇਸਬੁੱਕ 'ਤੇ ਸ਼ਕਲ ਦੇਖੀ ਤਾਂ ਬੱਚੇ ਹੋਰ ਘਬਰਾ ਗਏ, ਆਹ ਕੀ ਹੋ ਗਿਆ ਡੈਡੀ ਇੰਨਾ ਸੋਹਣਾ ਸੀਗਾ।
ਹੂੰ ਹੂੰ
ਫੇਰ ਘਰਦਿਆਂ ਨੂੰ ਵੀ ਐਂ ਹੋ ਗਿਆ ਵੀ ਇੰਨਾ ਸੋਹਣਾ ਸੁਨੱਖਾ ਸੀ, ਆਹ ਕੀ ਹੋ ਗਿਆ ਜੀ। ਅਤੇ ਉਹਦੇ ਕਰਕੇ ਬਹੁਤ।
ਹੂੰ। ਘਰਦਿਆਂ ਨੇ ਤਾਂ ਨਹੀਂ ਨਫ਼ਰਤ ਕੀਤੀ, ਜਿਵੇਂ ਹੁੰਦਾ ਵੀ ਭਾਈ ਵੀ ਆ ਯਾਰ ਆਹ ਕੀ ਹੋ ਗਿਆ ਫੇਸ ਆਪਾਂ ਵੇਖਦੇ ਹਾਂ।
ਨਹੀਂ, ਘਰਦਿਆਂ ਨੇ ਤਾਂ ਕੀ ਨਫ਼ਰਤ ਕੀਤੀ, ਘਰਦਿਆਂ ਨੂੰ ਤਾਂ ਹੁਣ ਪਤਾ ਸੀਗਾ ਜੀ, ਹੁਣ ਆਪਦੇ।
ਹੂੰ ਹੂੰ। ਜਾਨ ਬਚ ਗਈ ਇਹ ਤਾਂ ਬਸ।
ਹਾਂਜੀ ਹਾਂਜੀ, ਜਾਨ ਬਚ ਗਈ, ਚਲੋ ਬਹੁਤ ਆ।
ਹੂੰ ਹੂੰ। ਤੇ ਫਿਰ ਆਪਣੇ ਆਪ ਨੂੰ ਫਿਰ ਕਿਵੇਂ ਸੰਭਾਲਿਆ, ਕਿਵੇਂ ਗਾਂਹ ਜ਼ਿੰਦਗੀ ਤੋਰੀ, ਕਿਵੇਂ ਲੱਗਿਆ ਵੀ ਬਈ ਉੱਠ ਮਨਾ ਹੁਣ ਕੰਮ ਹੀ ਕਰਨਾ ਪੈਣਾ ਹੈ?
ਦੇਖੋ ਜੀ, ਹੁਣ ਕੋਈ ਕਿਸੇ ਨੂੰ ਦਿੰਦਾ ਨਹੀਂ, ਨਾ ਹੀ ਤਾਂ ਰਿਸ਼ਤੇਦਾਰ ਬਾਹਲਾ ਚਿਰ। ਇਹ ਫਿਰ ਆਪਣੇ ਆਪ ਨੂੰ ਸੰਘਰਸ਼ ਕਰਨਾ ਪਿਆ ਜ਼ਿੰਦਗੀ ਦਾ, ਵੀ ਆਪ ਨੂੰ ਹੀ ਕਰਨਾ ਪੈਣਾ।
ਹੂੰ ਹੂੰ ਹੂੰ
ਪਹਿਲਾਂ ਮੈਂ ਪਿੰਡ ਦੁਕਾਨ ਕੀਤੀ ਜੀ, ਇੱਥੋਂ ਮੈਂ ਪਿੰਡ ਦੁਕਾਨ ਲੈ ਗਿਆ ਸੀਗਾ ਜੀ।
ਹੂੰ ਹੂੰ
ਪਿੰਡ ਮੇਰੇ ਸੌਂ ਦੀ ਗਾਹਕ ਜਿਹੜੇ ਜ਼ਿਆਦਾ ਨਿੱਜੀ ਸੀ ਉਹ ਜਾਂਦੇ ਰਹੇ, ਹੌਲੀ ਹੌਲੀ ਉਹ ਵੀ ਘੱਟ ਗਏ। ਦੀ ਸੜਕ ਦਾ ਬਹੁਤ ਬੁਰਾ ਹਾਲ ਸੀ ਸਾਡੇ ਪਿੰਡ ਸੇ
ਹੂੰ ਹੂੰ
ਉੱਥੇ ਨਾ, ਉਹਦੇ ਕਰਕੇ ਉੱਥੇ ਗਾਹਕ ਪਹਿਲਾਂ ਤਾਂ ਜਾਂਦਾ ਸੀ, ਮੁੜ ਕੇ ਸੜਕ ਦਾ ਕਰਕੇ ਜਾਣੋਂ ਆਉਣੋਂ ਹਟ ਗਿਆ ਜੀ,
ਹੂੰ।
ਉਹਦੇ ਕਾਰਨ।
ਫਿਰ ਵਾਪਸ ਫੇਰ ਜੈਤੋ ਆਉਣਾ ਪਿਆ।
ਹਾਂ, ਫਿਰ ਵਾਪਸ ਕੁਛ ਕੁ ਯਾਰ ਦੋਸਤ ਸੀਗੇ, ਉਹ ਵਾਪਸ ਇੱਥੋਂ ਲੈ ਆਏ ਮੈਨੂੰ।
ਹੂੰ
ਫਿਰ ਇੱਥੇ ਵੀ ਹੁਣ ਚਲੋ ਮਾੜਾ ਮੋਟਾ ਟਾਈਮ ਪਾਸ ਹੋਈ ਜਾਂਦਾ ਜੀ, ਕੰਮ ਕਰੀਦਾ, ਸੰਘਰਸ਼ ਆਪਦਾ, ਡੇਲੀ ਆਈਦਾ ਡੇਲੀ ਜਾਈਦਾ ਜੀ।
ਹੂੰ। ਤੇ ਇਹ ਇੱਕ ਬਈ ਇਹ ਫਿਰ ਜਿਵੇਂ ਦੁਬਾਰਾ ਕੰਮ ਸਟਾਰਟ ਕਰਨ ਲਈ ਪਹਿਲਾਂ ਹੀ ਇੰਨੇ ਖਰਚਾ ਹੋ ਗਿਆ ਸੀ, ਫਿਰ ਦੁਬਾਰਾ ਕੰਮ ਸਟਾਰਟ ਕਿਵੇਂ ਕੀਤਾ, ਕਿਵੇਂ ਪੈਸੇ ਫੜਨੇ ਦੜਨੇ ਪਏ ਜਾਂ ਕਿਵੇਂ ਹੋ ਗਿਆ ਇਹ?
ਬਸ ਕੰਮ ਫੜ ਫੜ ਤੜ ਕੇ ਕਿਸੇ ਤੋਂ ਦੁਬਾਰਾ ਕੰਮ ਸ਼ੁਰੂ ਕੀਤਾ ਜੀ। ਪੈਸਾ ਟਕਾ ਜੋ ਵੀ ਸਮਾਨ ਖਰਾਬ ਹੋ ਗਿਆ ਸੀਗਾ ਜੀ, ਉਹ ਤੋਂ ਬਾਅਦ ਥੋੜ੍ਹਾ ਘਣਾ ਸਮਾਨ ਬਣਾਉਣਾ ਪਿਆ, ਫੜ ਤੜ ਕੇ ਸਮਾਨ ਬਣਾਇਆ, ਫਿਰ ਆਪਦਾ ਕੰਮ ਦੇ ਲਾਈਨ 'ਤੇ ਆਏ ਜੀ ਦੁਬਾਰਾ।
ਹੂੰ ਹੂੰ। ਕਿੰਨੇ ਸਾਲ ਲੱਗ ਗਏ ਸੀ ਤੁਹਾਨੂੰ
ਕਾਹਤੇ ਜੀ?
ਇਹ ਪੂਰਾ ਇਹ ਬਿਮਾਰੀ ਤੇ ਕਿੰਨਾ ਟਾਈਮ ਲੱਗ ਗਿਆ ਤੁਹਾਨੂੰ, ਸਾਲ ਲੱਗ ਗਿਆ ਕਿ?
ਇਹ ਮੈਨੂੰ ਸਾਲ ਪੂਰਾ ਘਰੇ ਰਹਿਣਾ ਪੈ ਗਿਆ ਜੀ।
ਹੂੰ
ਸਾਲ ਬਾਅਦ ਕੰਮ ਸਟਾਰਟ ਕੀਤਾ ਜੀ ਮੁੜ ਕੇ।
ਹੂੰ।
ਫਿਰ ਮੁਸ਼ਕਲ।
ਹੌਲੀ ਹੌਲੀ ਦੁਬਾਰਾ ਮੁਸ਼ਕਲ ਨਾਲ ਕੰਮ ਸ਼ੁਰੂ ਕੀਤਾ ਜੀ।
ਹੁਣ ਵੀ ਗੁਜ਼ਾਰਾ ਮੁਸ਼ਕਲ ਹੀ ਹੈ ਜਾਂ ਹੁਣ ਬਸ ਵੀ ਟਾਈਮ ਪਾਸ ਜਿਹਾ ਹੀ ਹੋਈ ਜਾਂਦਾ?
ਹੁਣ ਗੁਜ਼ਾਰਾ ਮੁਸ਼ਕਲ ਹੀ ਹੈ ਜੀ।
ਹੂੰ
ਹੁਣ ਆਹ ਠੰਡ ਦੇ ਮੌਸਮ 'ਚ ਕੋਈ ਗਾਹਕ ਆਉਂਦਾ, ਕੋਈ ਨਹੀਂ ਆਉਂਦਾ ਜੀ।
ਹੂੰ ਹੂੰ
ਬਹੁਤ ਔਖਾ ਹੋ ਜਾਂਦਾ ਜੀ ਕੰਮ ਦਾ।
ਹੂੰ
ਬਸ ਟਾਈਮ ਪਾਸ ਗੁਜ਼ਾਰਾ ਮੁਸ਼ਕਲ ਨਾਲ ਹੀ ਹੁੰਦਾ ਜੀ, ਹੋ ਹੀ ਜਾਂਦਾ, ਬਸ ਮੁਸ਼ਕਲ ਨਾਲ ਹੁੰਦਾ ਜੀ, ਬਹੁਤ ਔਖਾ ਹੁੰਦਾ।
ਹੂੰ ਹੂੰ
ਜਿਵੇਂ ਪਹਿਲਾਂ ਦਿਨ ਦੇਖੇ ਸੀਗੇ ਜਿਹੜੇ, ਉਹ ਦਿਨਾਂ ਦੇ ਹਿਸਾਬ ਨਾਲ ਬਹੁਤ ਮਾੜਾ ਗੁਜ਼ਾਰਾ ਹੋਈ ਜਾਂਦਾ ਜੀ।
ਹੂੰ ਹੂੰ। ਮੈਂ ਵੀ ਸਾਰੇ ਦੋਸਤਾਂ ਨੂੰ ਬੇਨਤੀ ਕਰਦਾ ਕਿ ਤੁਹਾਡੇ ਆਸ-ਪਾਸ ਕੋਈ ਐਸਾ ਵਿਅਕਤੀ ਹੋਵੇ ਜਿਹੜਾ ਆਪਣੀ ਜ਼ਿੰਦਗੀ ਜੀਣ ਲਈ, ਜ਼ਿੰਦਗੀ ਨੂੰ ਚਲਾਉਣ ਲਈ ਸੰਘਰਸ਼ ਕਰ ਰਿਹਾ ਹੋਵੇ, ਤੇ ਉਹਦੇ ਤੁਸੀਂ ਪੈਸੇ ਦੀ ਮਦਦ ਨਾ ਕਰੋ, ਉਹਨੂੰ ਕੁਛ ਨਾ ਦਿਓ, ਪਰ ਉਹਦੇ ਕੋਲੋਂ ਜਿਹੜਾ ਉਹ ਕੰਮ ਕਰਦਾ ਉਹ ਕਰਵਾਉਂਦੇ ਰਿਹਾ ਕਰੋ, ਇਹ ਜ਼ਰੂਰ ਕਰਿਆ ਕਰੋ। ਤੇ ਗੱਗੀ ਜੀ, ਤੁਸੀਂ ਵੀ ਹੌਸਲਾ ਰੱਖੋ, ਤੇ ਜਿਹੜੇ ਲੋਕ ਮਾੜੀ ਮਾੜੀਆਂ ਗੱਲਾਂ ਤੇ ਹੌਸਲਾ ਢਾਹ ਜਾਂਦੇ ਆ ਨਾ, ਉਹਨਾਂ ਨੂੰ ਜ਼ਰੂਰ ਦੱਸੋ ਵੀ ਇਹ ਬਿਮਾਰੀਆਂ ਸ਼ਮਾਰੀਆਂ ਜਾਂ ਵੱਡੀਆਂ ਵੱਡੀਆਂ ਮੁਸੀਬਤਾਂ ਆਉਣ ਤੋਂ ਬਾਅਦ ਤੁਸੀਂ ਕਿਵੇਂ ਆਪਣਾ ਹੌਸਲਾ ਬਣਾਈ ਰੱਖਿਆ ਤੇ ਦੂਜਿਆਂ ਨੂੰ ਵੀ ਕਿਵੇਂ ਦੱਸਦੇ ਹੋ।
ਇਹ ਜਦੋਂ ਜੀ ਆਪਾਂ ਹਸਪਤਾਲਾਂ ਦੇ ਵਿੱਚ ਦੇਖਦੇ ਹਾਂ ਤਾਂ ਇਹ ਬਿਮਾਰੀ ਆਮ ਬਿਮਾਰੀ ਹੋ ਗਈ।
ਹੂੰ ਹੂੰ
ਆਮ ਲੋਕਾਂ ਨੂੰ ਬਹੁਤ ਜ਼ਿਆਦਾ ਲੋਕ ਪੀੜਤ ਵਿਚਾਰੇ ਪਏ ਆ, ਉੱਥੇ ਜਾ ਕੇ ਪਤਾ ਲੱਗਦਾ ਹਸਪਤਾਲਾਂ 'ਚ ਯਾਰ ਵੀ ਲੋਕਾਂ ਦਾ ਇਹ ਤਾਂ ਨੋਰਮਲ ਬਿਮਾਰੀਆਂ ਨੂੰ ਬਿਮਾਰੀ ਹੋ ਗਈ।
ਹੂੰ
ਬਿਮਾਰੀ ਬਹੁਤ ਵੱਡੀ ਆ, ਪਰ ਬਹੁਤ ਜ਼ਿਆਦਾ ਲੋਕਾਂ ਨੂੰ ਹੋਇਆ ਪਿਆ ਇਹ।
ਹੂੰ
ਪਰ ਬੰਦੇ ਨੂੰ ਦਿਲ ਕਰੜਾ ਕਰਕੇ ਜਿਉਣਾ ਚਾਹੀਦਾ ਜੀ ਅਤੇ ਆਪਦਾ ਕੰਮ ਵੀ ਕਰਨਾ ਚਾਹੀਦਾ, ਕਿਸੇ ਤੋਂ ਮੰਗਣਾ ਨਹੀਂ ਚਾਹੀਦਾ ਜੀ।
ਹੁਣ ਹੂੰ ਹੂੰ। ਹੁਣ ਇਹ ਬਿਮਾਰੀ ਵੀ ਦੇ ਇਲਾਜ ਵੀ ਬਹੁਤ ਹੋ ਗਿਆ, ਪਹਿਲਾਂ ਵਾਂਗੂ ਡਰਨ ਦੀ ਲੋੜ ਨਹੀਂ ਹੁਣ ਇਸ ਤੋਂ।
ਨਹੀਂ, ਇਹ ਤਾਂ ਡਰਨ ਦੀ ਲੋੜ ਨਹੀਂ ਜੀ।
ਹੂੰ
ਜੇ ਕੋਈ ਸਹੀ ਪ੍ਰੋਪਰ ਢੰਗ ਨਾਲ ਇਲਾਜ ਕਰਾਉਂਦਾ ਤਾਂ ਇਹਦਾ ਇਲਾਜ ਹੈਗਾ ਜੀ, ਵਧੀਆ ਇਲਾਜ।
ਹੂੰ ਮਹਿੰਗਾ ਇਲਾਜ ਹੈ ਪਰ।
ਇਲਾਜ ਮਹਿੰਗਾ ਜੀ ਥੋੜ੍ਹਾ ਜਿਹਾ ਇਹਦਾ।
ਹੂੰ। ਤੇ ਤੁਹਾਡਾ ਉਹ ਕਾਰਡ ਨਹੀਂ ਚੱਲਿਆ ਜਿਹੜਾ ਮੋਦੀ ਵਾਲਾ ਕਾਰਡ ਸੀ?
ਉਸ ਟਾਈਮ 'ਤੇ ਜੀ ਲੋਕਡਾਊਨ ਲੱਗਿਆ ਸੀਗਾ, ਕਾਰਡ ਦਾ ਤਾਂ ਡਾਕਟਰ ਦੇਖਦੇ ਹੀ ਨਹੀਂ ਸੀਗੇ ਬੰਦੇ ਨੂੰ ਸਹੀ ਪ੍ਰੋਪਰ।
ਅੱਛਾ।
ਉਹਨਾਂ ਟਾਈਮਾਂ 'ਚ ਇੰਨੀ ਮੁਸ਼ਕਲ ਦੇ ਨਾਲ ਉਹ ਹੋਇਆ ਸੀਗਾ ਜੀ ਸਾਡਾ ਆਪਰੇਟ, ਉੱਥੇ ਕਾਰਡ ਨਹੀਂ ਚੱਲਿਆ ਜੀ।
ਹੂੰ ਹੂੰ
ਬਾਕੀ ਪ੍ਰਾਈਵੇਟ ਹਸਪਤਾਲ ਸੀਗਾ ਜੀ ਉਹ, ਸਰਕਾਰੀ ਹਸਪਤਾਲ ਨਹੀਂ ਸੀ।
ਹੂੰ
ਹਸਪਤਾਲ ਬਹੁਤ ਮਹਿੰਗਾ ਸੀਗਾ ਜੀ।
ਹੂੰ। ਗੱਗੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੀ ਗੱਲ ਰੱਖੀ। ਤੇ ਤੁਸੀਂ ਵੀ ਜੇਕਰ ਸਾਡੀ ਵੀਡੀਓ ਨਾਲ ਆਖਿਰ ਤੱਕ ਆ ਗਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਲਓ, ਤੇ ਜਿੱਥੇ ਵੀ ਤੁਸੀਂ ਫੋਲੋ ਕਰਦੇ ਆ ਫੋਲੋ ਕਰੋ, ਤੇ ਇਹੋ ਜਿਹੇ ਸੰਘਰਸ਼ਸ਼ੀਲ ਲੋਕਾਂ ਦੀ ਮਦਦ ਕਰਦੇ ਰਿਹਾ ਕਰੋ। ਤੁਸੀਂ ਜੁੜੇ ਰਹੋ Vocal Jaagmeet ਦੇ ਨਾਲ। ਬਹੁਤ ਬਹੁਤ ਧੰਨਵਾਦ।